ਆਹ ਦਾਰੂ ਆ, ਆਹ ਦਾਰੂ ਆ, ਆਹ ਦਾਰੂ ਆ, ਆਹ ਦਾਰੂ ਆ। ਜੈਕ ਡੈਨੀਅਲ ਪੱਚੀ ਰੁਪਏ ਦੀ ਬੋਤਲ ਆ, ਆਹ ਹੈਗੀ ਚੌਦਾਂ ਰੁਪਏ ਦੀ। ਚਿਵਾਸ ਚੌਵੀ ਰੁਪਏ ਦੀ, ਆਹ ਹੈਗੀ ਆ ਸਾਢੇ ਨੌ ਰੁਪਏ ਦੀ। ਇਹ ਪਤਾ ਨਹੀਂ ਸ਼ਾਇਦ ਵਾਈਨ ਆ, ਆਹ ਤਾਂ ਹੈਗੀ ਵਾਈਨ ਆ। ਸਾਰੀਆਂ ਵਾਈਨ ਪਈਆਂ ਨੇ ਇੱਧਰ ਅਤੇ ਆਹ ਵੀ ਸਾਰੀਆਂ ਵਾਈਨ ਨੇ। ਅਤੇ ਆਹ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿਵੇਂ ਦਾਰੂ ਮੰਨਦੇ ਹਾਂ, ਇਹ ਨਾ ਮਿੱਠਾ ਹੁੰਦਾ, ਫਰੂਟ 'ਤੇ ਪਾ ਕੇ ਜਾਂ ਸਲਾਦ 'ਤੇ ਪਾ ਕੇ, ਕਈ ਚੀਜ਼ਾਂ ਨੇ ਜਿਹੜੀਆਂ ਇਹ ਉੱਥੇ ਪੈਂਦੀਆਂ ਨੇ। ਅਤੇ ਆਹ ਵੀ ਦਾਰੂ ਆ, ਆਹ ਵੀ ਦਾ ਆਹ ਇਹ ਸ਼ਾਇਦ ਵਾਈਨ ਆ, ਇਹ ਪਤਾ ਨਹੀਂ ਕੀ ਲਿਖਿਆ, ਸਮਝ ਨਹੀਂ ਆਉਂਦਾ। ਆਹ ਸਾਰੀਆਂ ਵੀਨੋਆਂ ਨੇ, ਆਹ ਵੀ ਵਾਈਨ ਨਸ਼ੇ ਵਾਲੀਆਂ ਨੇ ਸਾਰੀਆਂ ਪੈਂਦੀਆਂ ਨੇ। ਅਤੇ ਆਹ ਵੀ ਦਾਰੂ ਆ, ਆਹ ਵੀ ਦਾ ਆਹ ਇਹ ਸ਼ਾਇਦ ਵਾਈਨ ਆ, ਇਹ ਪਤਾ ਨਹੀਂ ਕੀ ਲਿਖਿਆ, ਸਮਝ ਨਹੀਂ ਆਉਂਦਾ। ਆਹ ਸਾਰੀਆਂ ਵੀਨੋਆਂ ਨੇ, ਆਹ ਵੀ ਵਾਈਨ ਨਸ਼ੇ ਵਾਲੀਆਂ ਨੇ ਸਾਰੀਆਂ।